ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਠੀਕ ਠਾਕ, ਪਛਾਣਿਆ ਤੁਸੀਂ?
ਬਾਬਾ ਜੀ, ਮੈਂ ਪਛਾਣ ਲਿਆ ਤੁਹਾਨੂੰ। ਬਾਬਾ ਜੀ, ਸਾਡੇ ਬੱਚੇ ਨਾਲ ਬਹੁਤ ਬੁਰਾ ਹੋਇਆ, ਸਾਨੂੰ ਵੀ ਇਨਸਾਫ ਦਿਓ।
ਨਹੀਂ ਤਾਂ ਹੀ ਭੈਣੇ ਫੋਨ ਲਾਇਆ ਸੀ। ਇਹ ਆਪਣੇ ਪਰਿਵਾਰ ਦਾ ਬੱਚਾ ਸੀ?
ਹਾਂਜੀ ਬਾਬਾ ਜੀ, ਮੇਰਾ ਭਤੀਜਾ ਸੀਗਾ ਤੇ ਆ ਮੇਰਾ ਭਰਾ ਹੈ, ਇਹਦਾ ਬੇਟਾ ਸੀਗਾ।
ਮੇਰਾ ਬੇਟਾ ਸੀ।
ਓਕੇ, ਤੇ ਉਹ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ, ਕਿੱਥੋਂ ਦਾ ਉਹ?
ਉਹ ਯੂਪੀ ਦਾ ਹੈ ਜੀ।
ਯੂਪੀ ਚਲਿਆ ਗਿਆ ਉਹ?
ਹਾਂਜੀ, ਮੈਂ ਕਿਹਾ ਯੂਪੀ ਦਾ ਸੀਗਾ ਜੀ।
ਓਕੇ, ਉਹ ਹੁਣ ਭੱਜਿਆ ਗਿਆ, ਪੁਲਿਸ ਦੇ ਹੱਥ ਤਾਂ ਨਹੀਂ ਆਇਆ?
ਨਹੀਂ ਨਹੀਂ, ਪੁਲਿਸ ਨੇ ਫੜ ਲਿਆ ਹੈ ਜੀ ਉਹਨੂੰ।
ਓਕੇ ਓਕੇ, ਕਦੋਂ ਦਾ ਫੜਿਆ ਗਿਆ ਉਹ?
ਉਹ ਜਿੱਦਾਂ ਉਦਣ ਹੀ ਫੜ ਲਿਆ ਸੀਗਾ ਜੀ।
ਤੇ ਜੇਲ੍ਹ ਭੇਜਤਾ?
ਹਾਂਜੀ, ਜੇਲ੍ਹ ਭੇਜਤਾ ਹੈ ਜੀ। ਹੁਣ ਉਹਦਾ 2 ਦਿਨ ਦਾ ਰਿਮਾਂਡ ਲਿਆ ਆ।
ਅੱਛਾ, ਜਾਣੀ ਕਿ ਰਿਮਾਂਡ ਤੇ ਆ ਹਜੇ।
ਤੇ ਉਹਦਾ ਕੇਸ ਜਿੱਦਾਂ ਫਾਸਟ ਟਰੈਕ ਤੇ ਚੱਲਦਾ ਪਿਆ।
ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ, ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਹੈ ਵੀ ਉਹ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ, ਵੀ ਜੇਲ੍ਹ ਕਿੱਦੇ ਭੇਜਦੇ ਤੇ ਕਿਹੜੀ ਜੇਲ੍ਹ 'ਚ ਭੇਜਦੇ ਆ।
ਅੱਛਾ ਜੀ।
ਹਾਂ, ਦੇਖੋ ਜਿਹਦਾ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਕਾਨੂੰਨ ਨਾਲ, ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ,
ਹਾਂਜੀ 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 ਹਾਂਜੀ, ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਫੇਰ ਆਪਾਂ ਨੂੰ ਸੁਨੇਹਾ ਲਾ ਦੇ। ਹਾਂ, ਐਂ ਤਾਂ ਪਤਾ ਕੀ ਆ ਬਾਈ।
ਤੇ ਮੇਰੀ ਗੁੜੀਆ ਵੀ
ਪੁੱਤ ਕਿਵੇਂ, ਠੀਕ ਆ? ਹੱਸੀ ਗਾ ਪੁੱਤ।
ਜਿੱਦਾਂ ਭਰਾ ਨੇ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ। ਫੇਰ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ। ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ, ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ। ਆਪਣੇ ਕੋਲੇ ਬਥੇਰੇ ਤਰੀਕੇ ਆ।
ਪਰ ਉਹ ਨਹੀਂ ਬਚਣਾ ਚਾਹੀਦਾ ਬੰਦਾ।
ਕੋਈ ਨਾ ਪੁੱਤ, ਕੋਈ ਚੱਕਰ ਨਹੀਂ, ਆਪਾਂ ਇਦਾਂ ਹੀ ਕਰਾਂਗੇ।
ਸਾਰਿਆਂ ਦੇ ਸਾਹਮਣੇ ਮਾਰਨਾ ਉਹਨੂੰ, ਸਾਰਿਆਂ ਦੇ ਸਾਹਮਣੇ ਮਾਰ।
ਹਾਂ ਹਾਂ ਪੁੱਤ, ਕੋਈ ਨਾ, ਬਸ ਤੁਸੀਂ।
ਤਾਂ ਮੇਰਾ ਭਰਾ ਉਹ ਵੀ ਨਹੀਂ ਚਲਾ, ਉਹ ਵੀ ਚਲ ਗਿਆ।
ਨਹੀਂ ਨਹੀਂ, ਕੋਈ ਨਾ ਭੈਣੇ, ਅਸੀਂ ਤੇਰੇ ਭਰਾ ਵੀ ਆ, ਠੀਕ ਆ, ਅਸੀਂ ਤੇਰੇ ਭਰਾ ਵੀ ਆ, ਕੋਈ ਚੱਕਰ ਨਹੀਂ ਹੈਗਾ, ਐਵੇਂ ਪਰੇਸ਼ਾਨ ਨਹੀਂ ਹੋਣਾ। ਆਪਾਂ ਭਰਾ ਵੀ ਆ ਤੁਹਾਡੇ ਤੇ ਵੱਡੇ ਵੀ ਆ, ਤੇ ਆਪਾਂ ਕੋਈ ਨਾ, ਜਿਵੇਂ ਉਹਨੇ ਮਾਰਿਆ ਆਪਾਂ ਉਵੇਂ ਹੀ ਮਾਰਾਂਗੇ, ਠੀਕ ਆ?
ਚਲੋ ਕੋਈ ਨਾ ਬਾਈ, ਹੁਣ ਨੈਟਵਰਕ ਘੱਟ ਆ ਤੇ ਮੈਂ ਪੁੱਛਣਾ ਸੀਗਾ ਹਾਲ ਚਾਲ ਤੇ ਬਾਕੀ ਮੈਨੂੰ ਇੰਨਾ ਜ਼ਰੂਰ ਦੱਸ ਦਿਓ ਕਿਹੜੀ ਜੇਲ੍ਹ 'ਚ ਗਿਆ ਉਹ, ਠੀਕ ਆ?
ਠੀਕ ਹੈ ਜੀ, ਆਹੀ ਨੰਬਰ ਤੇ ਜੀ?
ਹਾਂਜੀ, ਇਸੇ ਨੰਬਰ ਤੇ। ਨੰਬਰ ਪਾਸੇ ਰੱਖ ਲਿਓ, ਕਿਸੇ ਨੂੰ ਦਿਓ ਨਾ।
ਠੀਕ ਹੈ ਬਾਬਾ ਜੀ।
ਓਕੇ ਬਾਈ, ਓਕੇ। ਅੱਛਾ, ਆ ਗਿਆ।
ਹਾਂਜੀ ਬਾਬਾ ਜੀ।
ਭੈਣੇ ਕੋਈ ਨਾ, ਉਹ ਸਾਨੂੰ ਇਹ ਸੀ ਵੀ ਕਿਤੇ ਉਹ ਭੱਜਿਆ ਗਿਆ, ਪੁਲਿਸ ਦੇ ਹੱਥ ਨਹੀਂ ਲੱਗਿਆ, ਅਸੀਂ ਕਿਤੋਂ ਚੱਕ ਚੁੱਕ ਲੈਂਦੇ ਉਹਨੂੰ। ਜੇ ਤਾਂ ਉਹ ਭੱਜਿਆ ਹੁੰਦਾ ਫੇਰ ਤਾਂ ਆਪਾਂ ਉਹਦਾ ਨੁਕਸਾਨ ਕਰ ਦਿੰਦੇ, ਉਹ ਪੁਲਿਸ ਦੇ ਹੱਥ 'ਚ ਆ।
ਹਾਂਜੀ।
ਤੇ ਉਹਦਾ ਐਡਰੈਸ ਅਡਰੁੱਸ ਸਾਨੂੰ ਫੇਰ ਵੀ ਤੁਸੀਂ ਦੇ ਦਿਓ ਵੀ ਉਹ ਯੂਪੀ ਜਾਂ ਕਿੱਥੇ ਉਹਦੇ ਬਾਲ ਬੱਚੇ।
ਸਾਨੂੰ ਇਨਸਾਫ ਚਾਹੀਦਾ, ਸਾਡਾ ਨਿੱਕਾ ਜਿਹਾ ਬੱਚਾ, ਸਾਡਾ ਭਤੀਜਾ ਖੋਹ ਲਿਆ।
ਭੈਣੇ ਆਪਾਂ ਤਾਂ ਇਨਸਾਫ ਲਈ ਹੀ ਫੋਨ ਲਾਇਆ ਤੁਹਾਨੂੰ, ਹਨਾ?
ਬਾਬਾ ਜੀ, ਉਦੋਂ ਤੱਕ ਬੋਲਦਾ ਵੀ ਨਹੀਂ ਸੀਗਾ।
ਹਾਂ, ਜਿੱਦਾਂ ਤੁਹਾਡਾ ਭੈਣੇ ਬੱਚਾ ਉਹ, ਉਦਾਂ ਹੀ ਸਾਡਾ ਵਾ ਉਹ। ਫਿਕਰ ਸੀਗਾ ਸਾਨੂੰ, ਪ੍ਰੇਮ ਸੀ, ਤਾਂ ਹੀ ਅਸੀਂ ਤੁਹਾਨੂੰ ਫੋਨ ਲਾਇਆ, ਨਹੀਂ ਆਪਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ।
ਉਹਦੀ ਭੈਣ ਬਾਬਾ ਜੀ ਉੱਧਰ ਦੀ ਸਹਿਮੀ ਪਈ ਆ, ਨਾ ਕੁਝ ਖਾਂਦੀ ਆ, ਉਲਟੀਆਂ ਕਰੀ ਜਾਂਦੀ ਆ। 3 ਦਿਨ ਹੋ ਗਏ ਉਹਦੀ ਭੈਣ ਨੂੰ, ਉਹਦਾ ਅੱਜ ਵੀ ਕਹੀ ਜਾਂਦੀ, ਭੂਆ ਜੀ ਮੇਰੇ ਭਰਾ ਨੇ ਆ ਜਾਣਾ। ਪਾਪਾ ਨੂੰ ਆਪਣੇ ਨੂੰ ਇੰਨਾ ਹੌਸਲਾ ਦਿੰਦੀ ਆ, ਪਾਪਾ ਤੁਸੀਂ ਰੋਣਾ ਨਹੀਂ, ਮੇਰੇ ਵੀਰ ਨੇ ਆ ਜਾਣਾ, ਪਾਪਾ ਰਵੀਰ ਹੈਗਾ ਆ ਆਪਣਾ ਜੀ ਇੱਥੇ।
ਕੋਈ ਨਾ, ਜੇ ਕੱਲ ਨੂੰ ਭਲਕੇ ਨਾ ਇਕੱਠ ਹੋਊਗਾ, ਹੋ ਸਕਦਾ
ਪਰ ਪਾਪਾ ਆਪਣਾ ਬਹੁਤ ਬੁਰਾ ਹਾਲ ਕੀਤਾ ਆਪਣੇ ਬੱਚੇ ਦਾ।
ਇੱਕ ਅੱਧੇ ਦਿਨ ਚ ਇਕੱਠ ਹੋਊਗਾ ਉਹ ਤੇ ਕੋਈ ਚੱਕਰ ਨਹੀਂ, ਆਪਾਂ ਬਾਹਰ ਨਹੀਂ ਹੈਗੇ, ਤੁਹਾਡੇ ਨਾਲ ਖੜਾਂਗੇ।
ਹਾਂਜੀ ਬਾਬਾ ਜੀ, ਠੀਕ ਆ।
ਜੇ ਪੁਲਿਸ ਨੇ ਨਾ ਕੋਈ ਗੱਲਬਾਤ ਕੀਤੀ ਫਿਰ ਅਸੀਂ ਉਹਦਾ ਜ਼ਰੂਰ ਇਹ ਕੰਮ ਕਰਾਂਗੇ ਜਿਹੜਾ ਉਹਨੇ ਕੀਤਾ।
ਹਾਂ ਬਾਬਾ ਜੀ, ਠੀਕ ਆ, ਕੱਲ੍ਹ ਨੂੰ ਜਾਣਾ ਆ ਸਾਡੇ ਪਿੰਡੋਂ ਭਾਣੂਕੀ ਦੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਜੀ।
ਹਾਂ,
ਤੇ ਬਸ ਜਿੱਥੇ ਲੋੜ ਪਊ ਸਾਨੂੰ ਦੱਸ ਦਿਓ, ਅਸੀਂ ਉਹ ਕੰਮ ਕਰਕੇ
ਉਹ ਅਸੀਂ ਕੰਮ ਕਰ ਦਾਂਗੇ, ਜਿੱਥੇ ਤੁਹਾਨੂੰ ਸਾਡੀ ਲੋੜ ਹੀ ਦੱਸ ਦਿਓ, ਅਸੀਂ ਉਹ ਕੰਮ ਕਰ ਦਿਆਂਗੇ।
ਠੀਕ ਹੈ ਬਾਬਾ ਜੀ, ਠੀਕ ਹੈ।
ਠੀਕ ਠੀਕ ਆ ਬਾਈ, ਓਕੇ ਬਾਈ, ਓਕੇ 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 ਓਕੇ, ਠੀਕ ਆ ਬਾਈ, ਓਕੇ।
ਬਾਬਾ ਜੀ ਬਹੁਤ ਮਿਹਰਬਾਨੀ।